ਤਿਉਹਾਰਾਂ ਦੇ ਨਾਲ ਨਾਲ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਾ ਹੈ। ਜੋ ਵੈਰਾਈਟੀ ਤੁਹਾਨੂੰ ਗਰੇਟਰ ਚੰਡੀਗੜ੍ਹ ਜਵੈਲਰ ਮਿਲਣੀ, ਉਹ ਤੁਹਾਨੂੰ ਪੂਰੇ ਮੋਹਾਲੀ ਸ਼ਹਿਰ ਚੰਡੀਗੜ੍ਹ 'ਚ ਨਹੀਂ ਮਿਲਣੀ। ਮੈਂ ਆਪਾਂ ਰਜੀਵ ਨੂੰ ਪੁੱਛਾਂਗਾ, ਰਜੀਵ ਜੀ, ਕੀ ਕੀ ਵੈਰਾਈਟੀ ਹੈ ਤੇ ਕੀ ਕੀ ਖਾਸੀਅਤ ਤੁਹਾਡੇ ਹੱਥ ਜੋ ਚੇਨ ਹੈ, ਕੜੇ ਨੇ, ਇਹਨਾਂ 'ਚ ਕੀ ਖਾਸੀਅਤ ਕੀ ਹੈ?
ਭਾਜੀ, ਇਹਦੀ ਖਾਸੀਅਤ ਇਹ ਹੈਗੀ ਆ ਵੀ ਇੱਕ ਤਾਂ ਇਹ ਸਮਾਨ ਸਾਰਾ ਕੰਪਨੀਜ਼ ਤੋਂ ਆਂਦਾ ਹੈਗਾ ਔਰ ਦੂਸਰਾ ਜਦੋਂ ਇਹ ਸਮਾਨ ਸਾਡੇ ਕੋਲ ਆਂਦਾ ਹੈਗਾ, ਉਸ ਤੋਂ ਬਾਅਦ ਅਸੀਂ ਇਹਨੂੰ BIS ਦੇ ਆਥੋਰਾਈਜ਼ ਸੈਂਟਰ ਤੇ ਭੇਜਦੇ ਹਾਂ, ਈਵਨ ਮਤਲਬ ਚਾਂਦੀ ਨੂੰ ਵੀ। ਔਰ ਚਾਂਦੀ ਸਾਰੀ ਇਹ ਗੋਲਡ ਦੀ ਤਰ੍ਹਾਂ ਹੀ ਹਾਲਮਾਰਕ ਹੁੰਦੀ ਆ ਔਰ ਹਾਲਮਾਰਕ ਦੇ ਵਿੱਚ ਉਹ ਆਪਣਾ UID number, ਮਤਲਬ ਇਹਦੇ ਤੇ ਆਪਣਾ ਜਿਹੜਾ ਲੋਗੋ ਹੈ ਟ੍ਰਾਇੰਗਲ ਪਲੱਸ ਸਿਲਵਰ, ਉਸ ਤੋਂ ਬਾਅਦ ਆਪਣਾ UID number ਲਾਉਂਦੇ ਨੇ, ਜਿਹਨੂੰ ਤੁਸੀਂ ਟਰੈਕ ਕਰ ਸਕਦੇ ਹੋ ਔਰ ਤਾਂ ਹੀ ਤੁਹਾਨੂੰ ਇਹ ਪਤਾ ਲੱਗੇਗਾ ਵੀ ਹਾਂ, ਇਹ ਸਿਲਵਰ ਜਿਹੜਾ ਤੁਸੀਂ ਲਿਆ ਉਹ ਪੂਰਾ ਹੈਗਾ ਔਰ ਇਹਦਾ ਜਿਹੜਾ ਬਾਇਬੈਕ ਹੈਗਾ ਉਹ 100% ਹੈਗਾ। ਸੋ ਇਹ ਜਿੰਨਾ ਵੀ ਸਮਾਨ ਮੇਰੇ ਹੱਥ 'ਚ ਫੜਿਆ ਹੋਇਆ, ਇਹਨਾਂ ਨੂੰ UID ਲੱਗਿਆ ਹੋਇਆ, ਚਾਹੇ ਇਹ ਕੜੇ ਨੇ ਜੈਂਟਸ, ਚਾਹੇ ਇਹ ਪਾਇਲ ਹੈਗੀ ਹੈ ਜਾਂ ਚਾਹੇ ਚੇਨਜ਼ ਨੇ, ਆ ਸਾਰਾ UID number ਇਹਦੇ ਤੇ ਲੱਗਾ ਹੋਇਆ। ਐਵੇਂ
ਸ਼ੋਅ ਕਰ ਦਿਓ UID number ਕਿੱਥੇ ਹੁੰਦਾ ਜਿਹੜਾ?
ਆ ਜਿਹੜੇ ਕੜੇ ਨੇ, ਇਹਨਾਂ ਤੇ ਆ UID number ਲੱਗਾ ਹੋਇਆ। ਤੁਸੀਂ BIS ਦੀ ਐਪ ਦੇ ਵਿੱਚ ਆਪਣਾ ਨੰਬਰ ਇਹਦਾ ਜਿਹੜਾ ਲਿਖਿਆ ਉਹ ਪਾ ਕੇ ਇਹਨੂੰ ਟਰੈਕ ਕਰ ਸਕਦੇ ਹੋ ਵੀ ਇਹ ਕਿੱਥੋਂ ਹਾਲਮਾਰਕ ਹੋਇਆ, ਇਹਦਾ ਕਿੰਨਾ weight ਹੈਗਾ ਔਰ ਇਹਦੀ ਪਿਓਰਿਟੀ ਕੀ ਹੈਗੀ ਆ। ਉਹਦੇ ਨਾਲ ਤੁਹਾਡਾ ਜਿਹੜਾ ਸਮਾਨ ਤੁਸੀਂ ਪੈਸੇ ਦੇ ਕੇ ਲੈ ਰਹੇ ਹੋ, ਉਹਦੇ ਚ ਧੋਖਾ ਹੋਣ ਦਾ ਚਾਂਸ ਬਿਲਕੁਲ ਵੀ ਨਹੀਂ ਰਹੇਗਾ ਤੁਹਾਡੇ ਵਾਸਤੇ। ਸੋ ਔਰ ਇਹਦਾ ਬਾਇਬੈਕ 100% ਹੈ। ਸਿਰਫ ਇੱਕ ਲੇਬਰ ਨਹੀਂ ਵਾਪਸ ਹੁੰਦੀ, ਪਰ ਚਾਂਦੀ ਦੇ ਪੂਰੇ ਦੇ ਪੂਰੇ ਪੈਸੇ, ਕਰੰਟ ਰੇਟ, ਅੱਜ ਚਾਂਦੀ 1,60,000 ਰੁਪਏ ਆ, ਕੱਲ ਮੈਂ ਕਹਿੰਦਾ ਵੀ 2 ਲੱਖ ਜਾਂ 4 ਲੱਖ ਵੀ ਹੋ ਗਈ, ਤੁਹਾਨੂੰ ਇਹਦੇ ਪੂਰੇ ਪੈਸੇ weight ਦੇ ਔਰ ਪੂਰਾ ਐਕਸਚੇਂਜ ਮਿਲਣਾ ਜੀ। ਸੋ ਤੁਹਾਡਾ ਕੋਈ ਨੁਕਸਾਨ, ਲੇਬਰ ਕਿਸੇ ਵੀ ਕੰਮ ਦੇ ਵਿੱਚ ਕਦੀ ਵਾਪਸ ਨਹੀਂ ਹੁੰਦੀ। ਸੋ ਇਹ ਸਮਾਨ ਦੇ ਤੁਹਾਨੂੰ ਪੂਰੇ ਪੈਸੇ ਮਿਲਣਗੇ, ਅੱਧਾ ਨਹੀਂ ਹੋਏਗਾ ਸਮਾਨ ਤੁਹਾਡਾ। ਇਹ ਨਹੀਂ ਹੋਏਗਾ ਵੀ ਤੁਹਾਡੀ 100 ਗ੍ਰਾਮ ਦੀ ਚੇਨ ਹੈ ਤੇ 50 ਦੇ ਪੈਸੇ ਦੇਵਾਂਗੇ। ਜੋ ਵਜ਼ਨ ਹੈ ਕਰੰਟ ਰੇਟ ਦੇ ਉੱਤੇ, ਉਹਦੇ ਤੁਹਾਨੂੰ ਆਪਾਂ ਪੂਰੇ ਪੈਸੇ ਦੇਵਾਂਗੇ। ਕਿਸੇ ਤਰ੍ਹਾਂ ਦਾ ਕੋਈ ਚੋਰੀ ਠੱਗੀ ਵਾਲਾ ਕੰਮ ਨਹੀਂ ਹੈਗਾ ਕਿਸੇ ਵੀ ਕੰਮ ਦੇ ਵਿੱਚ ਇਹਦੇ 'ਚ ਔਰ ਸਾਰਾ ਸਮਾਨ ਅਟੈਸਟਡ ਹੈ। ਚਾਂਦੀ ਤਕਰੀਬਨ 1100 ਪੀਸ ਅਸੀਂ HUID ਕਰਾ ਚੁੱਕੇ ਹਾਂ ਇਸ ਟਾਈਮ ਤੱਕ ਔਰ ਮੇਰਾ ਖਿਆਲ ਹੈ ਵੀ ਹਾਲੇ ਤੱਕ ਪੰਜਾਬ 'ਚ ਕੋਈ ਵੈਂਡਰ ਨਹੀਂ ਹੈ ਜਿਹਨੇ ਇੰਨਾ ਪੀਸ HUID ਕਰਾਇਆ ਹੋਵੇ ਕਿਸੇ ਵੀ ਹਾਲਮਾਰਕ ਸੈਂਟਰ ਤੋਂ, ਔਰ ਟਰਾਈ ਸਿਟੀ 'ਚ ਵੀ ਨਹੀਂ ਹੈ ਸ਼ਾਇਦ, ਅੰਦਾਜ਼ਾ ਮੇਰਾ, ਪਰ ਪਹਿਲ ਮੈਂ ਕੀਤੀ ਆ ਅੱਗੇ ਵੱਧ ਕੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ।
Thank you, thank you ਭਈਆ।
ਮੇਰੇ ਨਾਲ ਇੱਥੋਂ ਦੇ ਓਨਰ ਅਸ਼ੋਕ ਕੁਮਾਰ ਜੀ ਨੇ। ਅਸ਼ੋਕ ਜੀ, ਕਿਸ ਤਰ੍ਹਾਂ ਲੱਗ ਰਿਹਾ ਹੈ, ਤੁਹਾਡਾ ਹੁਣ ਬੇਟਾ ਕੰਮ ਸੰਭਾਲ ਰਿਹਾ, ਜਦੋਂ ਸ਼ੁਰੂ ਕੀਤਾ ਸੀ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਕਿੰਨਾ ਕੁ ਡਿਫਰੈਂਸ ਲੱਗਿਆ ਤੁਹਾਨੂੰ?
ਪਹਿਲਾਂ ਦਾ ਕੰਮ ਕੁਝ ਹੋਰ ਸੀਗਾ ਜੀ। ਹਾਂਜੀ, ਸਿੰਪਲ ਸੀਗਾ। ਹੁਣ ਕਾਫੀ ਐਡਵਾਂਸ ਹੋ ਗਿਆ ਹੈ, ਕਾਫੀ ਅੱਗੇ ਚੱਲ ਰਿਹਾ ਹੈ ਤੇ ਠੀਕ ਹੈ, ਬੱਚਾ ਬੜੀ ਮਿਹਨਤ ਪਿਆ ਕਰਦਾ ਹੈ ਜੀ ਤੇ ਅੱਗੇ ਨਾਲੋਂ ਬਹੁਤ ਰੱਬ ਨੇ ਬੜੀ ਮਿਹਨਤ ਕੀਤੀ ਔਰ ਵਧੀਆ ਚੱਲ ਰਿਹਾ, ਫਸਟ ਕਲਾਸ ਹੈ।
ਜਿਸ ਟਾਈਮ ਸ਼ੁਰੂ ਕੀਤਾ ਸੀ, ਉਸ ਟਾਈਮ ਗੋਲਡ ਦਾ ਕੀ ਰੇਟ ਸੀ?
ਮੈਂ ਜਦੋਂ ਸ਼ੁਰੂ ਕੀਤਾ ਸੀ, 150 ਰੁਪਏ ਤੋਲਾ ਹੁੰਦਾ ਸੀ ਸੋਨਾ, 150 ਰੁਪਏ, ਤੇ ਉਦੋਂ ਵੀ ਚੱਲੀ ਜਾਂਦਾ ਸੀ, ਵਧੀਆ ਸੀਗਾ। ਤੇ ਹੌਲੀ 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 ਜਿਵੇਂ ਵਧੀ ਗਿਆ, ਵਧੀ ਗਿਆ, ਫਿਰ 500 ਹੋਇਆ, 700 ਹੋਇਆ, 1000 ਹੋਇਆ, ਹੌਲੀ ਹੌਲੀ। ਫਿਰ ਜਿੱਦਣ ਅਸੀਂ ਆਹ ਦੁਕਾਨ ਅਸੀਂ ਆ ਕੇ ਸ਼ੁਰੂ ਕੀਤੀ ਹੈ, ਸਾਡੀ ਫੈਮਿਲੀ ਪ੍ਰੋਬਲਮ ਸੀ, ਉਹਦੇ ਕਰਕੇ ਅਸੀਂ ਇੱਥੇ ਆਉਣਾ ਪਿਆ। ਤੇ ਇੱਥੇ ਅਸੀਂ ਪਹਿਲੀ ਸਾਡੀ ਪਰਚੇਸ ਸੀ 15,750, ਯਾਨੀ 1 ਲੱਖ ਤੇ ਕੁਛ ਦਾ ਕਿਲੋ ਸੀਗਾ ਔਰ ਅੱਜ ਕੁਛ ਦਾ ਕੁਛ ਹੋਇਆ ਪਿਆ।
ਤੇ ਕਸਟਮਰ ਆਏ ਨੇ ਸ਼ਾਪਿੰਗ ਕਰਨ ਵਾਸਤੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਮੈਮ, ਸਤਿ ਸ਼੍ਰੀ ਅਕਾਲ ਜੀ, ਬਹੁਤ ਸੋ ਕੀ ਨਾਂ ਜੀ ਆਪਣਾ, ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਮੁਹਾਲੀ ਤੋਂ ਹੀ ਹਾਂ ਜੀ, ਪਰਮਪਾਲ ਮੇਰਾ ਨਾਮ ਹੈ।
ਜੀ ਮੈਮ, ਮੋਹਾਲੀ 'ਚ ਤਨਿਸ਼ਕ ਹੈ, ਕਲਿਆਣ ਹੈ, ਵੱਡੇ ਵੱਡੇ ਜਵੈਲਰਸ ਬੈਠੇ ਨੇ। ਸੋ ਚੰਡੀਗੜ੍ਹ ਜਵੈਲਰ 'ਚ ਐਸੀ ਕੀ ਖਾਸੀਅਤ ਜੋ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਇਆ?
ਬਿਲਕੁਲ ਜੀ, ਚੰਡੀਗੜ੍ਹ ਤਨਿਸ਼ਕ ਕਲਿਆਣ ਦੇ ਆਉਣ ਤੋਂ ਪਹਿਲਾਂ ਤੋਂ ਅਸੀਂ ਇੱਥੇ ਆਉਂਦੇ ਹੈਗੇ ਆ, ਕਿਉਂਕਿ ਇਹਨਾਂ ਦੀ ਸ਼ਾਪ ਪਹਿਲਾਂ 16 ਸੈਕਟਰ ਚੰਡੀਗੜ੍ਹ ਹੁੰਦੀ ਸੀਗੀ। ਅਸੀਂ ਉਦੋਂ ਤੋਂ ਇਹਨਾਂ ਦੇ ਕਸਟਮਰ ਆ। ਕਸਟਮਰ ਹੀ ਨਹੀਂ, we are like a family. So Rajiv ਦੇ ਜਿਹੜੇ ਫਾਦਰ ਨੇ, ਉਹ ਮੈਨੂੰ ਬ੍ਰਦਰ ਦੇ ਲਾਈਕ ਨੇ ਔਰ ਇਹ ਮੇਰੇ ਨੈਫਿਊ ਸਮਝ ਲਓ, ਭਤੀਜਾ ਕਹਿ ਲਓ, ਜੋ ਵੀ ਹੈ ਨਾ। ਤੇ ਅਸੀਂ ਇੱਕ ਫੈਮਿਲੀ ਆ ਤੇ ਸਾਰੀਆਂ ਜਿੰਨੀਆਂ ਮੈਰਿਜਸ ਸਾਡੀਆਂ, ਮੇਰੇ ਦੋ ਬੱਚਿਆਂ ਦੀਆਂ ਹੋਈਆਂ, ਬਾਕੀ ਮੇਰੀ ਫੈਮਿਲੀ ਦੇ ਵਿੱਚ ਚਾਰ ਪੰਜ ਹੋਰ ਮੈਰਿਜਸ ਹੋਈਆਂ, ਹੁਣ ਅੱਗੋਂ ਸਾਡੇ ਬੱਚਿਆਂ ਦੇ ਬੱਚੇ ਜਿਹੜੇ ਆ, ਉਹਨਾਂ ਤੱਕ ਵੀ ਅਸੀਂ ਸਾਰਾ ਜਿਹੜਾ ਹੈਗਾ ਇਹਨਾਂ ਦੇ ਥਰੂ ਹੀ ਕੰਮ ਕੀਤਾ ਹੈ, ਲਿਆ ਹੈ, ਜੋ ਵੀ ਪਰਚੇਜ਼ ਕੀਤਾ ਇੱਥੋਂ ਹੀ ਕੀਤਾ ਹੈ ਔਰ ਅੱਖਾਂ ਬੰਦ ਕਰਕੇ ਕੀਤਾ ਹੈ। ਕਦੀ ਸਾਨੂੰ 001% ਵੀ ਇਦਾਂ ਨਹੀਂ ਮਹਿਸੂਸ ਹੋਇਆ ਕਿ ਕਿਸੇ ਚੀਜ਼ ਦੇ ਵਿੱਚ ਕੋਈ ਸਾਨੂੰ ਲੱਗਾ ਹੋਵੇ ਕਿ ਕੋਈ ਕਮੀ ਹੈ।
ਸਪੈਸ਼ਲਿਟੀ ਕੀ ਹੈ ਹੋਰ ਜਵੈਲਰਸ ਨਾਲੋਂ ਇਹਨਾਂ ਦੀ?
ਸਪੈਸ਼ਲਿਟੀ ਇਹ ਹੈ ਕਿ ਇਹਨਾਂ ਕੋਲ ਡਿਜ਼ਾਈਨਿੰਗ ਬੜੀ ਅਪ ਟੂ ਡੇਟ ਰੱਖਦੇ ਆ ਆਪਣੇ ਆਪ ਨੂੰ। ਜਿਵੇਂ ਅਸੀਂ ਪਹਿਲਾਂ ਇਹਨਾਂ ਨੂੰ ਕਹਿੰਦੇ ਰਹੇ ਹਾਂ ਕਿ ਗੋਲਡ ਨਾਲੋਂ ਆਪਾਂ ਹੁਣ ਡਾਇਮੰਡ ਵੱਲ ਚੱਲੀਏ, ਟ੍ਰੈਂਡ ਡਾਇਮੰਡ ਦਾ ਹੋ ਗਿਆ। ਟਾਈਮ ਟੂ ਟਾਈਮ ਜਿਵੇਂ ਅਸੀਂ ਇਹਨਾਂ ਨੂੰ ਫੀਡਬੈਕ ਦਿੰਦੇ ਰਹੇ ਤਾਂ ਇਹਨਾਂ ਨੇ ਆਪਣਾ ਉਹਦੇ ਵਿੱਚ ਐਡੀਸ਼ਨਸ ਕਰਦੇ ਰਹੇ ਤੇ ਹੁਣ ਡਾਇਮੰਡ ਦਾ ਵੀ ਇਹਨਾਂ ਦਾ ਕੰਮ ਬਹੁਤ ਵਧੀਆ ਹੈ। ਤੇ ਗੱਲ ਤੇ ਇਹ ਹੈ ਨਾ ਕਿ ਰਿਲਾਇਬਿਲਿਟੀ ਦੀ ਹੁੰਦੀ ਹੈ। ਮੇਨ ਤਾਂ ਇਹ ਹੁੰਦਾ ਕਿ ਤੁਹਾਨੂੰ ਜਿਸ ਤੇ ਇਨਸਾਨ ਤੇ ਵਿਸ਼ਵਾਸ ਹੈ, ਉਹ ਉਹਦੀ ਚੀਜ਼ ਰਿਲਾਇਬਲ ਹੈ ਤੁਹਾਡੇ ਲਈ, ਅਪਡੇਟ ਕਰਦੇ ਆ ਉਹ, ਟਾਈਮ ਟੂ ਟਾਈਮ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਆ। ਮੇਰੇ ਦੋਨੋਂ ਬੱਚੇ ਬਾਹਰ ਨੇ, ਉਹਨਾਂ ਦੇ ਉੱਥੋਂ ਆਰਡਰ ਆਉਂਦੇ ਨੇ ਤਾਂ ਇਹ ਬਣਾ ਕੇ ਇੱਥੋਂ ਮੈਂ ਲੈ ਕੇ ਜਾਂਦੀ ਉਹਨਾਂ ਦਾ ਸਮਾਨ। ਸੋ ਇਸ ਤਰੀਕੇ ਨਾਲ ਅਸੀਂ ਕਾਫੀ ਪੁਰਾਣੇ ਇਹਨਾਂ ਨਾਲ ਜੁੜੇ ਹੋਏ ਹਾਂ ਤੇ ਬਸ ਗੱਲ ਮੇਨ ਹੋਈ ਹੈ ਕਿ ਸੈਟੀਸਫੈਕਸ਼ਨ।
ਅੱਜ ਤੁਸੀਂ ਫਿਰ ਕੀ ਸ਼ਾਪਿੰਗ ਕੀਤੀ, ਕੀ ਲੈ ਕੇ ਚੱਲੇ ਹੋ ਅੱਜ?
ਮੈਂ ਅੱਜ ਇਹਨਾਂ ਕੋਲੋਂ ਜੀ ਇੱਕ ਅਪਗ੍ਰੇਡ ਕਰਾਈ ਹੈ ਡਾਇਮੰਡ ਦੀ ਰਿੰਗ। ਹਾਂਜੀ, ਪਹਿਲਾਂ ਵੀ ਇਹਨਾਂ ਤੋਂ ਹੀ ਬਣਵਾਈ ਸੀ, 2 ਸਾਲ ਪਾਈ ਤੇ ਉਦੋਂ ਦੀ ਮੈਂ ਕਹਿ ਰਹੀ ਸੀ ਵੀ ਡਾਇਮੰਡ ਅਪਗ੍ਰੇਡ ਕਰਨਾ ਹੈ ਤੇ ਇਹ ਕਹਿੰਦੇ ਸੀ, "ਦੀਦੀ, ਪਾ ਲਓ ਹਲੇ ਤੁਸੀਂ ਥੋੜਾ ਜਿਹਾ ਹੋਰ।" ਤੇ ਫਿਰ ਉਸ ਤੋਂ ਬਾਅਦ ਮੈਂ ਹੁਣ ਇਹਨੂੰ ਅਪਗ੍ਰੇਡ ਕੀਤਾ ਹੈ, ਦੁਬਾਰਾ ਬਣਵਾਈ ਹੈ ਤੇ ਬਹੁਤ ਅੱਛੀ ਲੱਗੀ ਹੈ। ਮੈਂ ਬਹੁਤ ਖੁਸ਼ ਹਾਂ, ਵੈਰੀ ਹੈਪੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਕਸਟਮਰ 'ਚ ਬਹੁਤ ਅਟਰੈਕਸ਼ਨ ਹੈ ਇਸ ਜਗ੍ਹਾ ਨੂੰ ਲੈ ਕੇ, ਚੰਡੀਗੜ੍ਹ ਗ੍ਰੇਟਰ ਜਵੈਲਰ। ਇੱਕ ਤਾਂ ਇਹਨਾਂ ਦਾ ਫੇਥ ਬਹੁਤ ਬਣਿਆ ਹੋਇਆ, ਵੱਡੇ ਲੰਮੇ ਸਮੇਂ ਤੋਂ ਜੁੜੇ ਹੋਏ ਨੇ ਮੈਡਮ ਨਾਲ। ਸੋ ਹੋਰ ਵੀ ਜਿੰਨੇ ਕਸਟਮਰ ਆਉਂਦੇ, ਕਾਫੀ ਲੰਮੇ ਸਮੇਂ ਤੋਂ ਜੁੜੇ ਨੇ। ਮੇਰੇ ਨਾਲ ਰਾਜੀਵ ਜੀ ਨੇ, ਅਸ਼ੋਕ ਜੀ ਨਾਲ ਗੱਲਬਾਤ ਕਰਾਂਗੇ। ਰਾਜੀਵ ਜੀ, ਬਹੁਤ ਬਹੁਤ ਸਵਾਗਤ ਹੈ।
Thank you ਭਾਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਬਹੁਤ thanks ਤੁਹਾਡੇ ਚੈਨਲ ਦਾ।
ਰਾਜੀਵ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਫੈਸਟੀਵਲ ਦਾ ਸੀਜ਼ਨ ਸ਼ੁਰੂ ਹੋ ਚੁੱਕਾ, ਸੋ ਕਿਸ ਤਰ੍ਹਾਂ ਦਾ ਕਰੇਜ਼ ਹੈ ਲੋਕਾਂ 'ਚ ਗੋਲਡ ਨੂੰ ਲੈ ਕੇ?
ਭਾਜੀ, ਪਿਛਲੇ ਕੁਝ ਟਾਈਮ ਤੋਂ ਸਾਰੇ ਲੋਕ ਅਸੀਂ ਦੇਖ ਰਹੇ ਹਾਂ ਜਿਹੜਾ ਗੋਲਡ ਹੈਗਾ ਆਲਮੋਸਟ ਡਬਲ ਹੋ ਚੁੱਕਿਆ, ਜਿਹੜਾ ਸਿਲਵਰ ਦਾ ਰੇਟ ਹੈਗਾ ਆਲਮੋਸਟ ਡਬਲ ਹੋ ਚੁੱਕਿਆ ਪਹਿਲੇ ਨਾਲੋਂ। ਸੋ ਇਸ ਟਾਈਮ ਔਰ ਪਹਿਲਾਂ ਵੀ ਜਿਹੜੀ ਵੀ ਇਨਵੈਸਟਮੈਂਟ ਕਿਸੇ ਵੀ ਕਸਟਮਰ ਨੇ ਜਦੋਂ ਵੀ ਕੀਤੀ ਸੀ, ਉਹ ਅੱਜ ਉਹਦੀ ਘਰ ਪਿਆ ਹੋਇਆ ਸਮਾਨ ਉਹਦਾ ਡਬਲ ਹੋ ਗਿਆ ਹੋਇਆ। ਠੀਕ ਹੈ ਜੀ, ਜਦੋਂ ਕੋਈ ਵੀ ਕੰਮ ਨਹੀਂ ਆਂਦਾ ਤੁਹਾਡੇ, ਤੁਹਾਡਾ ਸੋਨਾ ਔਰ ਤੁਹਾਡਾ ਚਾਂਦੀ ਇਹ ਤੁਹਾਡੇ ਕੋਲ ਪਿਆ ਤਾਂ ਇਹ ਤੁਹਾਡੇ ਸਭ ਤੋਂ ਪਹਿਲਾਂ ਕੰਮ ਆਣਾ ਤੁਹਾਡੇ ਕਿਸੇ ਵੀ ਫਰੈਂਡ ਔਰ ਰਿਲੇਟਿਵ ਤੋਂ ਵੀ ਪਹਿਲਾਂ। ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਔਨ the spot ਤੁਸੀਂ ਇਹਦੇ ਪੈਸੇ ਲੈ ਸਕਦੇ ਹੋ। ਸੋ ਇਹ ਬੜੀ ਵਧੀਆ ਗੱਲ ਹੈ ਔਰ ਇਹਦੇ ਵਿੱਚ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਗੋਲਡ ਦੇ ਰੇਟ ਦੇ ਵਿੱਚ ਬਹੁਤ ਜ਼ਿਆਦਾ ਬੂਮ ਨਜ਼ਰ ਆ ਰਿਹਾ ਔਰ ਚਾਂਦੀ ਦਾ ਰੇਟ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਡਬਲ ਜਾਂ ਤਿੰਨ ਗੁਣਾ ਵੀ ਹੋ ਸਕਦਾ ਹੈ। ਆਲਰੇਡੀ ਡਬਲ ਹੋ ਚੁੱਕਿਆ, ਪਰ ਹਲੇ ਵੀ ਡਬਲ ਜਾਂ ਟ੍ਰਿਪਲ ਰੇਟ ਹੋ ਸਕਦਾ ਸਿਲਵਰ ਦਾ।
ਰਾਜੀਵ ਜੀ, ਮੋਹਾਲੀ 'ਚ ਬਹੁਤ ਜਵੈਲਰਸ ਨੇ, ਮੈਂ ਮੈਮ ਨੂੰ ਵੀ ਪੁੱਛਿਆ, ਤਨਿਸ਼ਕ ਦਾ ਕਲਿਆਣ ਹੈ।
ਜੀ।
ਸੋ ਸਪੈਸ਼ਲਟੀ ਕੀ ਹੈ ਤੁਹਾਡੇ, ਡਿਫਰੈਂਸ ਕੀ ਹੈ ਹੋਰ ਨਾਲੋਂ?
ਭਈਆ, ਬਹੁਤ ਸਾਰੇ ਜੂਲਰ ਨੇ ਮੋਹਾਲੀ ਦੇ, ਬਲਕਿ ਮੈਂ ਜਨਰਲ ਸੈਕਟਰੀ ਵੀ ਹਾਂ ਜੂਲਰ ਐਸੋਸੀਏਸ਼ਨ ਮੋਹਾਲੀ ਦਾ, ਸਾਰਾ ਕੁਝ ਮੈਨੇਜ ਵੀ ਕਰਦਾ। ਹਰ ਕਿਸੇ ਦੀ ਆਪਣੀ ਖਾਸੀਅਤ ਹੁੰਦੀ ਆ। ਹੁਣ ਅਸੀਂ ਜਿੰਨਾ ਵੀ ਡਾਇਮੰਡ ਦਾ ਸਮਾਨ ਵੇਚ ਰਹੇ ਹਾਂ, ਉਹ ਸਾਰਾ ਮੇਰਾ IGI ਤੋਂ ਸਰਟੀਫਾਈਡ ਹੁੰਦਾ, ਇੰਡੀਅਨ ਜੈਮੋਲੋਜੀ ਇੰਸਟੀਚਿਊਟ ਤੋਂ। ਜਿਹੜਾ ਗੋਲਡ ਹੈਗਾ ਉਹ BIS ਤੋਂ HUID ਹਾਲਮਾਰਕਿੰਗ ਹੁੰਦੀ ਹੈ ਉਹਦੀ। ਤੁਸੀਂ ਉਹਨੂੰ ਆਪਣੇ ਫੋਨ ਤੇ ਟਰੈਕ ਕਰ ਸਕਦੇ ਹੋ, ਨੰਬਰ ਪਾ ਕੇ ਉਹਦਾ ਤੁਸੀਂ ਉਹ ਵੇਖ ਸਕਦੇ ਹੋ ਵੀ ਉਹ ਕਿੱਥੋਂ ਪਾਸ ਹੋਇਆ, ਉਹਦਾ weight ਕਿੰਨਾ ਹੈਗਾ, ਉਹਦੀ ਪਿਓਰਿਟੀ ਕੀ ਆ, ਤੁਸੀਂ ਉਸ ਚੀਜ਼ ਨੂੰ ਚੈੱਕ ਕਰ ਸਕਦੇ ਹੋ। ਐਵੇਂ ਹੀ ਤੁਸੀਂ ਡਾਇਮੰਡ ਨੂੰ ਕਰ ਸਕਦੇ ਹੋ। ਔਰ ਹੁਣ ਜਿਹੜਾ ਨਵਾਂ ਲਾਗੂ ਕਰਤਾ ਗਵਰਨਮੈਂਟ ਨੇ, ਜਿਹੜੀ ਬਹੁਤ ਹਲੇ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਭਾਜੀ, ਪਿਛਲੇ 20 ਸਾਲ ਤੋਂ ਸਿਲਵਰ ਦੇ ਉੱਤੇ ਨਾਰਮਲ ਹਾਲਮਾਰਕਿੰਗ ਹੋ ਰਹੀ ਸੀ, ਹੁਣ ਇਹਨਾਂ ਨੇ ਉਹਦੇ ਤੇ ਵੀ ਗੋਲਡ ਦੀ ਤਰ੍ਹਾਂ HUID ਲਾਗੂ ਕਰਤੀ। ਸੋ HUID ਹਲੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਔਰ ਕਿਸੇ ਨੇ ਹਲੇ ਤੱਕ ਕਰਵਾਈ ਵੀ ਨਹੀਂ। ਔਰ ਮੇਰਾ ਖਿਆਲ ਹੈ ਵੀ ਅਸੀਂ ਪਹਿਲੇ ਵੈਂਡਰ ਹੈਗੇ ਆ ਟਰਾਈ ਸਿਟੀ ਦੇ ਜਾਂ ਪੰਜਾਬ ਦੇ ਵਿੱਚ ਵੀ ਮੈਨੂੰ ਪਤਾ ਲੱਗਾ ਹਾਲਮਾਰਕ ਸੈਂਟਰ ਤੋਂ ਵੀ ਪੂਰੇ ਪੰਜਾਬ 'ਚ ਹੀ ਕਿਸੇ ਨੇ ਹਲੇ ਸਮਾਨ ਨਹੀਂ ਕਰਾਇਆ। ਔਰ ਮੈਂ ਤਕਰੀਬਨ 1000 ਤੋਂ 1100 ਪੀਸ ਚਾਂਦੀ ਦਾ HUID ਕਰਾ ਚੁੱਕਿਆ, ਜਿਹਦੇ ਵਿੱਚ ਤੁਹਾਡਾ ਜਿਹੜਾ ਬਾਇਬੈਕ ਆ ਉਹ 100% ਦਾ ਹੈਗਾ, ਤੁਹਾਡਾ ਜਿਹੜਾ ਐਕਸਚੇਂਜ ਹੈ ਉਹ 100% ਦਾ ਹੈਗਾ। ਸਿਰਫ ਇੱਕ ਲੇਬਰ ਤੁਹਾਨੂੰ ਵਾਪਸ ਨਹੀਂ ਹੁੰਦੀ, ਲੇਕਿਨ ਤੁਹਾਡੀ ਚਾਂਦੀ 'ਚੋਂ ਤੁਹਾਡਾ ਇੱਕ ਵੀ ਰੁਪਏ ਦਾ ਨੁਕਸਾਨ ਹੀ ਨਹੀਂ ਹੁੰਦਾ। ਆਮ ਤੌਰ ਤੇ ਧਾਰਨਾ ਬਣੀ ਹੋਈ ਆ ਵੀ ਜਦੋਂ ਅਸੀਂ ਚਾਂਦੀ ਦੇਵਾਂਗੇ ਉਹ ਅੱਧੀ ਲਈ ਜਾਏਗੀ, ਉਹ ਅੱਧੀ ਨਹੀਂ, ਪੂਰੀ ਹੀ ਲਈ ਜਾਏਗੀ ਔਰ ਪੂਰਾ ਹੀ ਐਕਸਚੇਂਜ ਦਿੱਤਾ ਜਾਏਗਾ, ਕਿਉਂਕਿ ਉਹ ਵੀ ਗੋਲਡ ਔਰ ਡਾਇਮੰਡ ਦੀ ਤਰ੍ਹਾਂ ਸਾਰਾ ਅਟੈਸਟਡ ਹੋ ਗਿਆ ਹੁਣ ਵੀ ਆ। ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਔਰ ਕਸਟਮਰ ਦਾ ਜਿਹੜਾ ਉਹਨਾਂ ਨੇ ਜਿਹੜਾ ਇਨਵੈਸਟ ਕੀਤਾ ਹੋਇਆ, ਉਹਨਾਂ ਦਾ ਵਧਣਾ ਹੀ ਹੈ, ਉਹ ਘਟਣਾ ਨਹੀਂ ਉਹਨਾਂ ਦਾ। ਨਾ ਚਾਂਦੀ ਚੋਂ ਕੁਛ ਘਟੇਗਾ, ਨਾ ਸੋਨੇ ਚੋਂ ਘਟੇਗਾ। ਜੋ ਕਰੰਟ ਰੇਟ ਹੈਗਾ, ਉਹਨਾਂ ਨੂੰ ਉਹਦੀ ਵੈਲਿਊ ਮਿਲੇਗੀ। ਸੋ
ਜੀ, ਵੈਰਾਈਟੀਜ਼ ਕੀ ਨੇ ਅਲੱਗ-ਅਲੱਗ, ਡਿਫਰੈਂਟ ਕੀ ਵੈਰਾਈਟੀਜ਼ ਤੁਹਾਡੇ ਕੋਲ? ਕਿਉਂਕਿ ਹੁਣ ਫੈਸਟੀਵਲ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦੀ ਡਿਮਾਂਡ ਹੈ ਲੋਕਾਂ ਦੀ, ਕਿਸ ਚੀਜ਼ ਨੂੰ ਲੈ ਕੇ ਜ਼ਿਆਦਾ ਡਿਮਾਂਡ ਹੈ?
ਭਾਜੀ, ਹਰ ਤਰ੍ਹਾਂ ਦਾ ਸਮਾਨ ਵਿਕਦਾ ਹੈ, ਹਰ ਤਰ੍ਹਾਂ ਦਾ ਸਮਾਨ ਵਿਕਦਾ ਹੈ। ਸੋ ਇਹਦੇ ਚ ਚਾਂਦੀ ਦੇ ਵਿੱਚ ਜਿਹੜੀ ਜੁਐਲਰੀ ਹੈਗੀ ਹੈ, ਗਵਰਨਮੈਂਟ ਨੇ ਹੁਣ ਇੰਪੋਰਟ ਬੰਦ ਕੀਤਾ ਹੈਗਾ ਮੇਕ ਇਨ ਇੰਡੀਆ ਦੇ ਤਹਿਤ, ਲੇਕਿਨ ਉਹਦੇ ਚ ਜਿਹੜਾ ਆਲਰੇਡੀ ਸਮਾਨ ਸਾਡੇ ਕੋਲ ਹੈਗਾ, ਉਹ ਸੈੱਟ ਐਵੇਂ ਦੇ ਨੇ ਜਿਹੜਾ ਕਿਸੇ ਨੇ ਵੀ ਪਾਇਆ ਹੋਇਆ ਤਾਂ ਉਹ ਐਂ ਹੀ ਲੱਗਣਾ ਜਿਵੇਂ ਹੀਰਾ ਪਾਇਆ ਹੋਇਆ, ਤਾਂ ਉਹਨੂੰ ਕੋਈ ਦੱਸ ਹੀ ਨਹੀਂ ਸਕਦਾ, ਉਹਦੀ ਮੇਕਿੰਗ ਹੂ ਬਹੂ ਹੀਰੇ ਵਾਲੀ ਹੈ। ਬਸ ਸਰਟੀਫਿਕੇਸ਼ਨ ਅਲੱਗ ਹੈ, ਲੇਬਰ ਦਾ ਫਰਕ ਹੈ, ਲੇਕਿਨ ਆਪਾਂ ਕਹਿ ਸਕਦੇ ਹਾਂ ਗੋਲਡ ਦੇ ਸੈੱਟ ਹੋ ਗਏ, ਡਾਇਮੰਡ ਦੇ ਸੈੱਟ ਹੋ ਗਏ। ਆਲਰੇਡੀ ਅਸੀਂ ਡਾਇਮੰਡ ਦੇ ਉੱਤੇ IGI certification diamond ਦੇ ਉੱਤੇ 40% ਅਸੀਂ ਲੈਸ ਦੇ ਰਹੇ ਹਾਂ ਕਸਟਮਰ ਨੂੰ। ਮੇਰਾ ਖਿਆਲ ਹੈ ਅੱਜ ਦੀ ਡੇਟ 'ਚ ਮੋਹਾਲੀ 'ਚ ਕੋਈ ਵੀ ਨਹੀਂ ਦੇ ਰਿਹਾ। ਇੱਕ ਸਰਟੀਫਿਕੇਸ਼ਨ ਹੋ ਗਈ IGI ਦੀ, ਦੂਸਰਾ 40% ਲੈਸ ਹੈ, ਤੀਸਰਾ ਉਹਦੀ ਮੈਂ ਕੋਈ ਲੇਬਰ ਵੀ ਨਹੀਂ ਲੈ ਰਿਹਾ ਉਹਨਾਂ ਤੋਂ। ਸੋ ਇਹ ਆਫਰ ਮੇਰੇ ਵੱਲੋਂ ਦਿੱਤੀ ਗਈ ਹੈ ਔਰ ਜੁਐਲਰੀ ਸਾਰੀ ਹੀ ਵਿਕ ਰਹੀ ਹੈ ਔਰ ਬੁਲੀਅਨ ਵੱਲ ਕਾਫੀ ਲੋਕ ਆ ਰਹੇ ਨੇ। ਜਿਵੇਂ ਚਾਂਦੀ ਦੇ ਆਪਾਂ ਗੱਲ ਕਰੀਏ, ਕੋਈ 1 ਕਿਲੋ, ਕੋਈ 2 ਕਿਲੋ, ਐਵੇਂ ਬਾਰਸ ਹੋ ਗਈਆਂ ਜਾਂ ਬ੍ਰਿਕਸ ਹੋ ਗਈਆਂ ਚਾਂਦੀ ਦੀਆਂ, ਉਹ ਕੋਇਨਸ ਹੋ ਗਏ, ਇਨਵੈਸਟਮੈਂਟ ਪਰਪਸ ਵਾਸਤੇ ਉਹ ਕਾਫੀ ਜ਼ਿਆਦਾ ਵਿਕ ਰਹੇ ਨੇ। ਗੋਲਡ 'ਚ ਕਾਫੀ ਜ਼ਿਆਦਾ ਲੋਕ ਇਨਵੈਸਟ ਕਰ ਰਹੇ ਨੇ। ਇਹ ਰੇਟ ਵਧਣਗੇ ਭਾਜੀ ਹੋਰ, ਇਹ ਰੁਕਣੇ ਨਹੀਂ।
ਅਟੈਚਮੈਂਟ ਕਿਵੇਂ ਦੀ ਰਹਿੰਦੀ ਹੈ ਕਸਟਮਰ? ਜਿਵੇਂ ਮੈਮ ਨੇ ਦੱਸਿਆ ਕਿ ਕਾਫੀ ਲੰਮੇ ਸਮੇਂ ਤੋਂ ਜੁੜੇ ਨੇ, ਫੇਥ ਤੁਹਾਡੇ 'ਚ ਜੋ ਬਣਿਆ ਹੋਇਆ, ਸੋ ਕਾਰਨ ਕੀ ਹੈ ਉਸ ਦਾ?
ਭਾਜੀ, ਮੇਰੇ ਫਾਦਰ ਸਾਹਿਬ ਨੂੰ ਕੰਮ ਕਰਦੇ ਹੋਏ ਤਕਰੀਬਨ, ਆਪਾਂ ਪਹਿਲਾ ਵਾਰੀ ਜਦੋਂ ਅਸੀਂ ਦੁਕਾਨ ਓਪਨ ਕੀਤੀ, ਅਸੀਂ 1976 ਚ ਚੰਡੀਗੜ੍ਹ 16 ਸੈਕਟਰ ਕੀਤੀ ਸੀ। ਉਸ ਤੋਂ ਬਾਅਦ ਤਕਰੀਬਨ ਕਹਿ ਲਓ ਵੀ 2000 ਤੋਂ ਮੈਂ ਕੰਮ ਕਰ ਰਿਹਾ, 25 ਸਾਲ ਹੋ ਗਏ ਸਾਨੂੰ ਕੰਮ ਕਰਦੇ ਹੋਏ। ਕਿਸੇ ਵੀ ਕਸਟਮਰ ਨਾਲ ਜਦੋਂ ਅਸੀਂ ਡੀਲ ਕਰਦੇ ਹਾਂ, ਹਮੇਸ਼ਾ ਕੋਸ਼ਿਸ਼ ਇਹੀ ਕਰੀਦੀ ਹੈ ਵੀ ਹਰ ਇੱਕ ਗੱਲ ਸਪਸ਼ਟ ਰੂਪ ਦੇ ਵਿੱਚ, ਚਾਹੇ ਉਹ ਸਲਿੱਪ ਹੈ, ਬਿੱਲ ਹੈ, ਉਹਦੇ ਤੇ ਆਪਾਂ ਬਿੱਲ ਬੁੱਕ ਤੇ ਕਲੀਅਰ ਕਰਕੇ ਉਹਨੂੰ ਦੱਸੀਦਾ ਵੀ ਇਹਦੀ ਐਗਜ਼ੈਕਟ ਵੈਲਿਊ ਆਫ ਸਿਲਵਰ ਕੀ ਹੈਗੀ ਹੈ ਔਰ ਬਾਇਬੈਕ ਕੀ ਹੈਗਾ। ਜਦੋਂ ਟਰਮਸ ਤੁਹਾਡੀਆਂ ਕਲੀਅਰ ਰਹਿਣਗੀਆਂ ਹਰ ਕਿਸੇ ਦੇ ਨਾਲ ਔਰ ਜਦੋਂ ਅਗਲਾ ਬੰਦਾ ਤੁਹਾਡਾ ਸਮਾਨ ਚੈੱਕ ਕਰਾ ਰਿਹਾ ਕਿਤੇ ਵੀ, ਉਹ ਤੁਹਾਡਾ ਪੂਰਾ ਨਿਕਲ ਰਿਹਾ, ਆਲਰੇਡੀ ਤੁਸੀਂ ਅਟੈਸਟਡ ਸਮਾਨ ਵੇਚ ਰਹੇ ਹੋ, ਤਾਂ ਫਿਰ ਵੀ ਆ ਰਿਲੇਸ਼ਨ ਤਾਂ ਆਪੇ ਹੀ ਬਿਲਟ ਹੋਣਗੇ। ਜਦੋਂ ਤੁਹਾਡੀ ਜ਼ਬਾਨ ਔਰ ਸਮਾਨ ਦੇ ਵਿੱਚ ਫਰਕ ਨਹੀਂ ਆਏਗਾ ਤਾਂ ਮਾਲਕ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ।
ਦੀਵਾਲੀ ਦਾ ਫੈਸਟੀਵਲ ਆ ਰਿਹਾ, ਸੋ ਵਿਸ਼ੇਸ਼ ਲੈ ਕੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਆਪਾਂ ਕਰਵਾ ਚੌਥ ਆ ਰਿਹਾ, ਕੱਲ ਕਰਵਾ ਚੌਥ ਹੈਗਾ ਜੀ, ਉਸ ਤੋਂ ਬਾਅਦ ਧਨਤੇਰਸ ਹੈ, ਦੀਵਾਲੀ ਹੈ, ਉਸ ਤੋਂ ਬਾਅਦ ਛਠ ਪੂਜਾ ਹੈਗੀ ਆ। ਮੈਂ ਸਾਰਿਆਂ ਨੂੰ ਗਰੇਟਰ ਚੰਡੀਗੜ੍ਹ ਜੂਲਰ ਔਰ ਜੂਲਰ ਐਸੋਸੀਏਸ਼ਨ ਮੋਹਾਲੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰਿਆਂ ਦੇ ਤਿਉਹਾਰ ਬਹੁਤ ਵਧੀਆ ਨਿਕਲਣ ਔਰ ਸੇਫ ਨਿਕਲਣ।
ਤੇ ਇਸ ਕਰਕੇ ਪਰਮਾਤਮਾ ਦਾ ਸ਼ੁਕਰ ਹੈ, ਵਧੀਆ ਕੰਮ ਚੱਲ ਰਿਹਾ, ਬੱਚੇ ਖੁਸ਼ ਹੈਗੇ, ਚੱਲੀ ਜਾ ਰਿਹਾ, ਸਭ ਕੁਝ ਠੀਕ ਹੈ।
ਕਿਸ ਤਰ੍ਹਾਂ ਦੀ ਇਹ ਜਰਨੀ, ਸਫ਼ਰ ਕਿਸ ਤਰ੍ਹਾਂ ਦਾ ਰਿਹਾ ਸਾਰਾ?
ਵਧੀਆ ਰਿਹਾ, ਸ਼ੁਰੂ ਤੋਂ ਵਧੀਆ ਰਿਹਾ। ਹਾਂਜੀ, ਸ਼ੁਰੂ ਤੋਂ ਵਧੀਆ ਰਿਹਾ, ਫਸਟ ਕਲਾਸ।
ਸੋ ਰੇਟ ਜਿਹੜੇ ਇੰਨੇ ਵਧੇ ਨੇ ਗੋਲਡ ਦੇ, ਉਸ ਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਨਹੀਂ, ਰੇਟ ਤਾਂ ਹੁਣ ਕਿਸੇ ਦੇ ਵੱਸ ਨਹੀਂ ਨਾ ਹੈਗਾ। ਰੇਟ ਤੇ ਹੋਣੇ ਹੀ ਹੋਣੇ, ਵਧੀ ਜਾਣੇ, ਰੇਟ ਨਹੀਂ ਘਟਣਾ ਜੀ ਕਦੇ ਵੀ। ਕਈ ਵਾਰੀ ਲੋਕੀ ਵੇਟ ਕਰਦੇ ਆ ਵੀ ਸ਼ਾਇਦ ਥੋੜਾ ਘਟ ਜਾਵੇ, ਫਿਰ ਲਵਾਂਗੇ, ਘਟ ਜਾਏ, ਲੇਕਿਨ ਨਹੀਂ, ਹਮੇਸ਼ਾ ਵੱਧਦਾ ਹੀ ਗਿਆ। ਤੇ ਉਦੋਂ ਜਦੋਂ 150 ਸੀ ਸੋਨਾ, ਉਦੋਂ ਵੀ ਲੈਣਾ ਔਖਾ ਹੁੰਦਾ ਸੀ, ਅੱਜ ਵੀ ਔਖਾ ਹੈ। ਸੱਚੀ ਗੱਲ ਤੇ ਇਹ ਹੈ।
ਜੋ ਸ਼ੁਰੂ ਤੋਂ ਕਸਟਮਰ ਲੱਗੇ ਸੀ, ਉਹ ਹੁਣ ਤੱਕ ਜੁੜੇ ਹੋਏ ਨੇ ਤੁਹਾਡੇ ਨਾਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਈ ਸਾਨੂੰ ਲੱਭ ਕੇ ਆਉਂਦੇ ਆ ਅੱਜ ਵੀ। ਤੇ ਪਹਿਲਾਂ ਸਾਡੀ ਦੁਕਾਨ 16 ਸੀਗੀ ਤੇ ਜਿਵੇਂ ਜਿਵੇਂ ਪਤਾ ਲੱਗਿਆ, ਹੌਲੀ ਹੌਲੀ ਫਿਰ ਇੱਥੇ ਆਣੇ ਸ਼ੁਰੂ ਹੋ ਗਏ। ਇਹ ਸਾਡੀ ਬੋਲ ਬਾਣੀ, ਉਹਦੇ ਕਰਕੇ ਗਾਹਕ ਆਉਂਦਾ ਸਾਡੇ ਕੋਲ।
ਸੋ ਫੈਸਟੀਵਲ ਆ ਰਿਹਾ ਦੀਪਾਵਲੀ ਦਾ, ਸੋ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵਿਸ਼ੇਸ਼?
ਬਸ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਹਾਂਜੀ, ਬਾਕੀ ਪ੍ਰਮਾਤਮਾ ਦਾ ਸ਼ੁਕਰ ਹੈ, ਵਧੀਆ ਚੱਲੀ ਜਾਵੇ ਸਾਰਿਆਂ ਦਾ, ਸ਼ੁਕਰ ਹੈ, ਸ਼ੁਕਰ ਹੈ।
Thank you ਜੀ।
Thank
ਸੋ ਤੁਸੀਂ ਵੇਖ ਸਕਦੇ ਹੋ ਚੰਡੀਗੜ੍ਹ ਗ੍ਰੇਟਰ ਜਵੈਲਰਜ਼ ਮੋਹਾਲੀ 3B2। ਜੇਕਰ ਤੁਸੀਂ ਵੀ ਕਿਸ ਤਰ੍ਹਾਂ ਦਾ ਕੋਈ ਵਧੀਆ ਸਮਾਨ ਗੋਲਡ ਨੂੰ ਲੈ ਕੇ, ਸਿਲਵਰ ਨੂੰ ਲੈ ਕੇ ਲੈਣਾ ਚਾਹੁੰਦੇ ਹੋ ਤਾਂ ਇੱਥੇ ਵਿਜ਼ਿਟ ਕਰ ਸਕਦੇ ਹੋ। ਦੁਕਾਨ ਮੈਂ ਪਹਿਲਾਂ ਵੀ ਕਿਹਾ ਸੀ ਵੇਖੋ ਛੋਟੀ, ਪਰ ਜੋ ਖਜ਼ਾਨਾ ਤੁਹਾਨੂੰ ਇੱਥੇ ਮਿਲਣਾ, ਪੂਰੇ ਮੋਹਾਲੀ ਸ਼ਹਿਰ 'ਚ ਨਹੀਂ ਮਿਲਣਾ। ਸੋ ਆਪਾਂ ਨੇ ਗੱਲਬਾਤ ਕੀਤੀ, ਕਸਟਮਰਾਂ ਦੇ ਬਹੁਤ ਇੱਥੋਂ ਇਸ ਦੁਕਾਨ ਦੇ ਪ੍ਰਤੀ ਇਸ ਬਹੁਤ ਕਰੇਜ਼ ਹੈ ਲੋਕਾਂ 'ਚ। ਸੋ ਫੈਸਟੀਵਲ ਆ ਰਿਹਾ, ਸੋ ਤੁਸੀਂ ਵੀ ਕਿਸ ਤਰ੍ਹਾਂ ਦੀ ਕੋਈ ਸ਼ਾਪਿੰਗ ਕਰਨੀ ਗੋਲਡ ਜਾਂ ਸਿਲਵਰ ਨੂੰ ਲੈ ਕੇ, ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸੋ ਇਹਨਾਂ ਦਾ ਐਡਰੈਸ ਮੈਂ ਰਜੀਵ ਭਾਜੀ ਨੂੰ ਦੱਸਾਂਗਾ, ਕਹਾਂਗਾ ਇੱਕ ਵਾਰੀ ਐਡਰੈਸ ਆਪਣਾ ਥੋੜਾ ਸ਼ੇਅਰ ਕਰ
ਜੀ। Greater Chandigarh Jewller, shop number 43, phase 3B2 Mohali, near Katani Sweets, near Liberty Hospital. So on road ਹੀ ਹੈਗਾ ਇਹ, ਜਿਹੜਾ 3B2 ਦੇ ਅੰਦਰ ਰੋਡ ਆ ਰਿਹਾ ਹੈਗਾ। ਸੋ ਤੁਸੀਂ ਕਦੀ ਵੀ ਵਿਜ਼ਿਟ ਕਰੋ, ਤੁਹਾਨੂੰ ਹਰ ਤਰ੍ਹਾਂ ਨਾਲ ਜਿਹੜੀ ਵੀ ਚੀਜ਼ ਦਿੱਤੀ ਜਾਏਗੀ, ਉਹਦੀ ਪਿਓਰਿਟੀ ਦੀ ਤਸੱਲੀ ਹੋਏਗੀ ਔਰ ਮਿਨੀਮਮ ਰੇਟ ਤੇ ਤੁਹਾਨੂੰ ਸਰਵ ਕੀਤੀ ਜਾਏਗੀ। Thank you, thank you very much.
ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਐਡਰੈਸ ਦੱਸਤਾ ਰਜੀਵ ਜੀ ਨੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.